ਨਿੱਕੇ ਜਿਹੇ ਬੱਚੇ ਨੂੰ ਰੋਂਦਾ ਛੱਡ ਕੇ ਕਰਵਾ ਰਹੀ ਸੀ ਵਿਆਹ, ਲੋਕ ਕਹਿੰਦੇ ਇਹਨੂੰ ਸ਼ਰਮ ਨਹੀਂ ਆਉਂਦੀ। ਦੋਸਤੋ, ਅਕਸਰ ਹੀ ਵਿਆਹ ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਏ, ਪਰ ਹੁਣ ਇੱਕ ਵੱਖਰੀ ਹੀ ਵਿਆਹ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ ਇੱਕ ਬੱਚੇ ਨੂੰ ਗੋਦੀ ਵਿੱਚ ਲੈ ਕੇ ਕਿਵੇਂ ਰੋ ਰਹੀ ਏ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਇਸ ਕੁੜੀ ਬਾਰੇ ਕਹਿ ਰਹੇ ਨੇ ਕਿ ਇਸ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਕ ਮਾਂ ਹੋ ਕੇ ਕਿਵੇਂ ਛੋਟੇ ਜਿਹੇ ਬੱਚੇ ਨੂੰ ਛੱਡ ਕੇ ਵਿਆਹ ਕਰਵਾ ਰਹੀ ਏ, ਅਤੇ ਕੋਈ ਕਹਿ ਰਿਹਾ ਹੈ ਕਿ ਇਸ ਨੂੰ ਵਿਆਹ ਤੋਂ ਬਾਅਦ ਵੀ ਆਪਣਾ ਬੱਚਾ ਨਾਲ ਹੀ ਰੱਖਣਾ ਚਾਹੀਦਾ ਏ। ਦਰਅਸਲ ਇਸ ਵੀਡੀਓ ਦੀ ਅਸਲ ਸੱਚਾਈ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਜੋ ਬੱਚਾ ਇਸ ਕੁੜੀ ਨੇ ਫੜਿਆ ਹੋਇਆ ਏ, ਇਹ ਬੱਚਾ ਇਸ ਦਾ ਨਹੀਂ ਸਗੋਂ ਇਸ ਦੇ ਭਰਾ ਦਾ ਏ ਅਤੇ ਇਹ ਇਸ ਦੀ ਭੂਆ ਲੱਗਦੀ ਹੈ ਅਤੇ ਇਸ ਦਾ ਆਪਣੇ ਭਤੀਜੇ ਨਾਲ ਇੰਨਾ ਪਿਆਰ ਏ ਕਿ ਜਿਸ ਦਿਨ ਇਸ ਦਾ ਵਿਆਹ ਹੋਣ ਲੱਗਦਾ ਏ ਤਾਂ ਇਸ ਦਾ ਭਤੀਜਾ ਇਸ ਕੋਲ ਜਾਣ ਦੀ ਜਿੱਦ ਕਰਨ ਲੱਗ ਜਾਂਦਾ ਏ। ਸੋ ਆਖਰ ਕਿਉਂ ਕੁਝ ਲੋਕ ਬਿਨਾਂ ਸੱਚ ਜਾਣੇ ਹੀ ਆਪਣੇ ਵਿਚਾਰ ਦੇਣ ਲੱਗ ਜਾਂਦੇ ਨੇ? ਗੱਲ ਕੁਝ ਹੋਰ ਹੁੰਦੀ ਏ ਤੇ ਉਸ ਨੂੰ ਬਣਾ ਕੁਝ ਹੋਰ ਦਿੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।